ਸਾਡੇ ਨਾਲ ਜਿੰਨੇ ਜੋ ਜੋ ਕੀਤਾ,
ਸਾਡੇ ਨਾਲ ਜਿੰਨੇ ਜੋ ਜੋ ਕੀਤਾ, ਅਸੀਂ ਢੀਠ ਹਾਂ, ਅਸੀਂ ਸਹਿ ਗਏ ਹਾਂ।
ਆਪਣੇ ਕਰਮਾਂ ਦਾ ਖਿਆਲ ਹੁਣ ਤੁਸੀਂ ਰੱਖਣਾ,
ਸਾਡਾ ਰੱਬ ਵੇਖ ਰਿਹਾ ਏ।
ਅਸੀਂ ਬਸ ਰੋਂਦੇ ਰੋਂਦੇ ਅਰਦਾਸਾਂ 'ਚ ਇਹੀ ਕਹਿ ਗਏ ਆ
ਕਿ ਅਸੀਂ ਤਾਂ ਢੀਠ ਹਾਂ, ਸਾਰਾ ਕੁਝ ਹੀ ਸਹਿ ਗਏ ਹਾਂ।
ਸਾਡੇ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ ਕਿ ਕਦੇ ਵੀ ਕਿਸੇ ਕੋਲੋਂ ਬਦਲਾ ਲੈਣ ਬਾਰੇ ਨਾ ਸੋਚੋ।
ਸਾਡੇ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ ਕਿ ਕਿਸੇ ਕੋਲ ਬਦਲਾ ਲੈਣ ਬਾਰੇ ਕਦੇ ਵੀ ਨਾ ਸੋਚਿਓ, ਖਰਾਬ ਫਲ ਦਰਖਤ ਤੋਂ ਹਮੇਸ਼ਾ ਡਿੱਗ ਜਾਂਦੇ ਨੇ।
ਕਿਉਂਕਿ ਪਾਣੀ ਉਹੀ ਪੀਂਦੇ ਨੇ ਜਿਨ੍ਹਾਂ ਨੂੰ ਪਿਆਸ ਹੋਵੇ।
ਪਾਣੀ ਉਹੀ ਪੀਂਦੇ ਨੇ ਜਿਨ੍ਹਾਂ ਨੂੰ ਪਿਆਸ ਹੋਵੇ, ਤੇ ਵਾਹਿਗੁਰੂ ਤੇ ਆਸ ਉਹੀ ਰੱਖਦੇ ਨੇ ਜਿਨ੍ਹਾਂ ਨੂੰ ਉਸ ਉੱਪਰ ਵਿਸ਼ਵਾਸ ਹੋਵੇ। ਸ਼ਹੀਦਾਂ ਅੱਗੇ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਇੱਕ ਵਾਰੀ ਸੱਚੇ ਦਿਲ ਤੋਂ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ, ਪੂਰੀ ਦੁਨੀਆ ਦਾ ਭਲਾ ਕਰੋ।
ਬਾਬਾ ਦੀਪ ਸਿੰਘ ਜੀ, ਪੂਰੀ ਦੁਨੀਆ ਦਾ ਭਲਾ ਕਰੋ, ਤੇ ਸ਼ੁਰੂ ਉਹਨਾਂ ਤੋਂ ਕਰੋ ਜਿਹੜਾ ਆਪਣਾ ਕੁਝ ਸਵਾਰਨ ਦੀ ਬਜਾਏ ਸਾਡਾ ਵਿਗਾੜਨ ਤੇ ਲੱਗੇ ਹੋਏ ਆ। ਕਰੋ ਇਹਨਾਂ ਦਾ ਭਲਾ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜੇਕਰ ਤੁਸੀਂ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਕਰਦੇ ਹੋ ਤਾਂ ਯਾਦ ਰੱਖਿਓ, ਬਾਬਾ ਦੀਪ ਸਿੰਘ ਜੀ ਤੁਹਾਡਾ ਕਦੀ ਭਰੋਸਾ ਟੁੱਟਣ ਨਹੀਂ ਦੇਣਗੇ।
ਤੁਹਾਡੇ ਹੁੰਦਿਆਂ ਫਿਕਰ ਨਹੀਂ ਕੋਈ, ਤੁਹਾਡੇ ਬਗੈਰ ਜ਼ਿਕਰ ਨਹੀਂ ਕੋਈ।
ਤੁਹਾਡੇ ਹੁੰਦਿਆਂ ਫਿਕਰ ਨਹੀਂ ਕੋਈ, ਤੁਹਾਡੇ ਬਗੈਰ ਜ਼ਿਕਰ ਨਹੀਂ ਕੋਈ।
ਸਭੇ ਕਾਜ
ਸਾਡੇ ਆਪ ਸਵਾਰੋ, ਤੁਹਾਡੇ ਤੋਂ ਵੱਡਾ ਮਿੱਤਰ ਨਹੀਂ ਕੋਈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਹੁੰਦਿਆਂ ਫਿਕਰ ਨਹੀਂ ਕੋਈ।